ਗੌਰਵ ਸੰਸਥਾ ਵੱਲੋਂ ਜਿਹੜੀ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਜਿਹੜਾ 10 ਜਨਵਰੀ ਨੂੰ ਹਦੀਆਬਾਦ ਵਿਖੇ ਜਿਹੜਾ ਦੁਸ਼ਹਿਰਾ ਗਰਾਊਂਡ ਮੇਨ ਰੋਡ ਦੇ ਉੱਤੇ ਹੈ, ਉਹਦੇ ਵਿੱਚ ਰੱਖਿਆ ਗਿਆ, ਜਿਹਦੇ 'ਚ ਬਹੁਤ ਵੱਡੀ ਗਿਣਤੀ ਦੇ ਵਿੱਚ ਨਵ ਜੰਮੀਆਂ ਜਿਹੜੀਆਂ ਬੱਚੀਆਂ ਆ, ਉਹਨਾਂ ਦੀ ਲੋਹੜੀ ਮਨਾਉਣ ਦਾ ਜਿਹੜਾ ਤਿਉਹਾਰ ਰੱਖਿਆ ਗਿਆ ਹੈ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਅਨੂਠਾ ਤਿਉਹਾਰ ਹੈ, ਕਿਉਂਕਿ ਅਸੀਂ ਪਹਿਲਾਂ ਮੁੰਡਿਆਂ ਦੀ ਲੋਹੜੀ ਤਾਂ ਮਨਾਉਂਦੇ ਸੀ, ਪਰ ਹੁਣ ਜਿਹੜਾ ਕੁੜੀਆਂ ਦੀ ਵੀ ਲੋਹੜੀ ਮਨਾਈ ਜਾ ਰਹੀ ਹੈ, ਤਾਂ ਕਿ ਜਿਹੜੀ ਮਰਦ ਔਰ ਪੁਰਸ਼, ਜਿਹੜੀ ਮਹਿਲਾ ਔਰ ਪੁਰਸ਼ ਦੇ ਵਿੱਚ ਜਿਹੜਾ ਆ ਇਹ ਕੋਈ ਅੰਤਰ ਨਹੀਂ ਰਿਹਾ, ਸਭ ਸਮਾਨ ਹੈ। ਉਸ ਦਾ ਸਮਾਨਤਾ ਦਾ ਪ੍ਰਤੀਕ ਜਿਹੜਾ ਆ ਇਹ ਲੋਹੜੀ ਦਾ ਤਿਉਹਾਰ ਜਿਹੜਾ ਅਸੀਂ ਮਨਾ ਰਹੇ, ਜਿਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਧੀਆਂ ਜੰਮੀਆਂ ਉਹਨਾਂ ਨੂੰ ਜਿਹੜੇ ਆ ਕੁਝ ਗਿਫਟ ਵੀ, ਉਹਨਾਂ ਦੇ ਸੂਟ ਵਗੈਰਾ ਵੀ ਦੇ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਿਹੜਾ ਜਾਣਾ। ਔਰ ਇਹਦੇ 'ਚ ਜਿਹੜੀ ਪੂਰੀ ਜਿਹੜੇ ਸਾਡੀ ਟੀਮ ਹੈ, ਸਾਰੇ ਉਹਦੇ ਜਿਹੜੇ ਬਹੁਤ ਤਨਦੇਹੀ ਨਾਲ ਲੱਗੇ ਆ। ਔਰ ਇਹਦੇ ਤੋਂ ਕੱਲ੍ਹ ਇੱਕ ਬਹੁਤ ਵੱਡਾ ਇਹ ਆਯੋਜਨ ਹੋਣ ਜਾ ਰਿਹਾ 10 ਜਨਵਰੀ ਨੂੰ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਪੂਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਹੀ ਵੱਧ ਚੜ੍ਹ ਕੇ ਇਸ ਕਾਰਜਕ੍ਰਮ ਦੇ ਵਿੱਚ ਹਿੱਸਾ ਲੈਣ ਔਰ ਇਸ ਜਿਹੜੇ ਕਾਰਜਕ੍ਰਮ ਦੀ ਰੌਣਕ ਵਧਾ ਕੇ ਧੀਆਂ ਦੇ ਸਨਮਾਨ ਦੇ ਲਈ ਅਸੀਂ ਸਾਰੇ ਜਣੇ ਅੱਗੇ ਆ ਕੇ ਇਸ ਪ੍ਰੋਗਰਾਮ ਦੀ ਰੌਣਕ ਵਧਾਈਏ, ਇਹ ਜਿਹੜੇ ਤਾਂ ਕਿ ਅਸੀਂ ਇਸੇ ਤਰ੍ਹਾਂ ਹੀ ਸਮਾਜ ਦੀ ਸੇਵਾ ਕਰਦੇ ਹੋਏ ਇਹ ਬਾਕੀਆਂ ਨੂੰ ਵੀ ਪ੍ਰੇਰਨਾ ਮਿਲੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਜੀ। ਮੈਂ ਮਾਸਟਰ ਸਲੀਮ ਤੇ ਸਾਡੇ ਬਹੁਤ ਹੀ ਪਿਆਰੇ ਤੇ ਸਾਡੇ ਰਿਸਪੈਕਟਡ Vijay Sampla ਜੀ ਤੇ ਆਸ਼ੂ ਸਾਂਪਲਾ ਜੀ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਕਦਮ ਉਠਾਇਆ ਜਾ ਰਿਹਾ ਜੀ। ਲੋਹੜੀ ਪਾਈ ਜਾ ਰਹੀ ਹੈ ਜੀ ਧੀਆਂ ਦੀ ਔਰ 10 ਤਰੀਕ ਨੂੰ, 10 ਜਨਵਰੀ ਨੂੰ ਦੁਸਹਿਰਾ ਗਰਾਊਂਡ, ਹਦੀਆਬਾਦ ਚੌਂਕ, ਫਗਵਾੜਾ ਵਿਖੇ, ਜਿੱਥੇ ਮੈਂ ਵੀ ਆ ਰਿਹਾ, ਹੋਰ ਬਹੁਤ ਅੱਛੇ ਅੱਛੇ ਕਲਾਕਾਰ ਆ ਰਹੇ ਨੇ। ਤੁਸੀਂ ਵੀ ਸਾਰੇ ਆਓ ਤੇ ਰਲ ਕੇ ਲੋਹੜੀ ਮਨਾਉਂਦੇ ਆਪਾਂ। ਮਿਹਰਬਾਨੀ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬਲਰਾਜ। ਮੇਰੇ ਬਹੁਤ ਹੀ ਰਿਸਪੈਕਟਡ ਆਦਰਨੀय Vijay Sampla ਜੀ ਤੇ ਆਸ਼ੂ ਸਾਂਪਲਾ ਜੀ, ਉਹਨਾਂ ਵੱਲੋਂ ਇੱਕ ਬਹੁਤ ਹੀ ਨੇਕ ਉਪਰਾਲਾ ਕੀਤਾ ਜਾ ਰਿਹਾ ਜੀ ਧੀਆਂ ਦੇ ਹੱਕ ਦੇ ਵਿੱਚ, ਧੀਆਂ ਦੇ ਲਈ। ਫਗਵਾੜਾ ਹਦੀਆਬਾਦ ਦੇ ਵਿੱਚ 10 ਤਰੀਕ ਨੂੰ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ, ਇੱਕ ਬਹੁਤ ਨੇਕ ਉਪਰਾਲਾ। ਇਸ ਨੇਕ ਉਪਰਾਲੇ ਦੇ ਵਿੱਚ ਜਿੱਥੇ ਸਾਂਪਲਾ ਸਾਹਿਬ ਵੱਲੋਂ ਬਹੁਤ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿੱਥੇ ਮੈਂ ਵੀ ਪਹੁੰਚ ਰਿਹਾ ਤੇ ਪੰਜਾਬ ਦੇ ਹੋਰ ਫਨਕਾਰ ਪਹੁੰਚ ਰਹੇ। ਆਓ ਸਾਰੇ ਰਲ ਕੇ ਧੀਆਂ ਦੀ ਲੋਹੜੀ ਮਨਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਮੰਗੀ ਮਹਾਲ। ਭਾਰਤ ਗੌਰਵ ਦੇ ਵੱਲੋਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ 10 ਤਰੀਕ ਨੂੰ ਫਗਵਾੜਾ ਦੇ ਵਿੱਚ ਦੁਸਹਿਰਾ ਗਰਾਊਂਡ ਹਰੀਆਬਾਦ ਚੌਂਕ ਦੇ ਵਿੱਚ।
ਇਹਦੀ ਸਰਪ੍ਰਸਤੀ ਕਰ ਰਹੇ ਨੇ ਜੀ ਵਿਜੇ ਸਾਂਪਲਾ, ਕੇਂਦਰੀ ਮੰਤਰੀ, ਚੇਅਰਮੈਨ ਸਾਹਿਬ, ਆਸ਼ੂ ਸਾਂਪਲਾ ਜੀ, ਮਨਜੀਤ ਭਾਜੀ ਫਰਾਂਸ ਤੋਂ, ਯੂਕੇ ਤੋਂ ਜਿੰਦਰ ਹੇਰ ਸਾਹਿਬ। ਇਹਨਾਂ ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਮੁਬਾਰਕਬਾਦ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਇਦਾਂ ਦੇ ਉਪਰਾਲੇ ਹੁੰਦੇ ਰਹਿਣ। ਧੀਆਂ ਦੀ ਲੋਹੜੀ ਸਭ ਨੂੰ ਮੁਬਾਰਕ ਹੋਵੇ। 10 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਜੀ ਧੀਆਂ ਦੀ ਲੋਹੜੀ ਦੇ ਵਿੱਚ, ਆਸ਼ੀਰਵਾਦ ਦਿਓ ਨਵਜੰਮੀਆਂ ਬੱਚੀਆਂ ਨੂੰ। ਸੋ ਮੇਰੇ ਵੱਲੋਂ ਧੀਆਂ ਦੀ ਲੋਹੜੀ ਮੁਬਾਰਕ ਤੇ ਸਾਰੀ ਟੀਮ ਨੂੰ ਬਹੁਤ ਜ਼ਿਆਦਾ ਮੁਬਾਰਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਣਜੀਤ ਰਾਣਾ। ਸੋ ਭਾਰਤ ਗੌਰਵ ਵੱਲੋਂ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ ਜੀ 10 ਤਰੀਕ ਨੂੰ ਦੁਸਹਿਰਾ ਗਰਾਊਂਡ ਹਦੀਆਬਾਦ ਫਗਵਾੜਾ 'ਚ, ਤੇ ਬਹੁਤ ਬਹੁਤ ਮੁਬਾਰਕਬਾਦ ਸਾਬਕਾ ਕੇਂਦਰੀ ਮੰਤਰੀ ਆਦਰਨੀਏ Vijay Sampla ਜੀ, ਉਹਨਾਂ ਦੇ ਨਾਲ ਨਾਲ ਆਸ਼ੂ ਸਾਂਪਲਾ ਜੀ ਭਾਜਪਾ ਆਗੂ, ਤੇ ਸਾਡੇ ਸ਼ਹਿਰ ਦਾ ਗੌਰਵ, ਸਾਡੇ ਸ਼ਹਿਰ ਦਾ ਮਾਣ ਓਮ ਪ੍ਰਕਾਸ਼ ਵੀਰ, ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਧੀਆਂ ਦੀ ਲੋਹੜੀ ਲਈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਬੂਟਾ ਮੁਹੰਮਦ। ਦੋਸਤੋ, 10 ਜਨਵਰੀ ਦਿਨ ਬੁੱਧਵਾਰ ਨੂੰ ਹਦੀਆਬਾਦ ਸ਼ਹਿਰ ਦੁਸਹਿਰਾ ਗਰਾਊਂਡ ਦੇ ਵਿੱਚ ਧੀਆਂ ਦੀਆਂ ਲੋਹੜੀਆਂ ਪਾਈਆਂ ਜਾਣਗੀਆਂ ਔਰ ਸਾਡੇ ਐਕਸ ਕੇਂਦਰੀ ਮੰਤਰੀ ਜੀ ਔਰ ਐਕਸ ਚੇਅਰਮੈਨ ਸਾਹਿਬ, ਐਕਸ ਪੰਜਾਬ ਪ੍ਰਧਾਨ ਵਿਜੇ ਸਾਂਪਲਾ ਸਾਹਿਬ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਜਿਹੜਾ ਧੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਔਰ ਐਂਟਰਟੇਨਮੈਂਟ ਕਰਨ ਵਾਸਤੇ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੋਣ ਜਾ ਰਿਹਾ 10 ਜਨਵਰੀ ਨੂੰ ਦੁਸਹਿਰਾ ਗਰਾਊਂਡ ਦੇ ਵਿੱਚ। ਔਰ ਤੁਹਾਡਾ ਐਂਟਰਟੇਨਮੈਂਟ ਕਰਨ ਵਾਸਤੇ ਮਾਸਟਰ ਸਲੀਮ, ਫਿਰੋਜ਼ ਖਾਨ, ਬਲਰਾਜ ਬਿਲਗਾ ਤੇ ਰਣਜੀਤ ਰਾਣਾ ਹਾਜ਼ਰ ਹੋ ਰਹੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਧੀਆਂ ਦੇ ਲੋਹੜੀ ਦੇ ਪ੍ਰੋਗਰਾਮ ਦੇ ਉੱਤੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ। ਸੋ ਮਿਲਦੇ ਹਾਂ ਦੁਸਹਿਰਾ ਗਰਾਊਂਡ ਦੇ ਵਿੱਚ ਹਦੀਆਬਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ।